ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤੇ ਇਹਨਾਂ ਨਾਲ ਦੋਸਤੋ ਤੁਹਾਨੂੰ ਦਿਖਾਵਾਂਗੇ ਇੱਕ ਗਾਂ ਤੇ ਦੋ ਮੱਝਾਂ, ਜਿਨ੍ਹਾਂ ਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਮੱਝ ਬੱਝੀ ਹੈ ਪਰਲੇ ਪਾਸੇ, ਤੋਕੜ ਗੱਬਣ, ਕਨਫਰਮ ਚੈੱਕ ਪਾਸ, ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਹੈ ਦੋਸਤੋ, ਕੋਈ 3 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਤੇ ਗਾਂ ਨੂੰ ਦੋਸਤੋ ਕੋਈ 2 ਤੋਂ 2.5 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਜੀ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਮੇਰੇ ਵੀਰ, ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਕਰਨੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰ ਲਿਆ ਕਰੋ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਵੀਰ ਨਾਲ ਕਰਕੇ ਗੱਲਬਾਤ ਆਪਾਂ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਣੀ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਐਤਕੀ ਵਾਹਵਾ ਚ ਬ੍ਰੇਕ ਲਾ ਛੱਡੀ।
ਬ੍ਰੇਕ ਤੁਹਾਨੂੰ ਪਤਾ ਵੀ ਮਾਲ ਹੁਣ ਬੜਾ ਮਹਿੰਗਾ ਡਿਆ ਮਿਲਣਾ, ਹੁਣ ਤੇ ਵੱਸ ਦੀ ਗੱਲ ਨਹੀਂ ਰੇ।
ਅੱਛਾ, ਠੀਕ ਹੈ ਜੀ।
ਤੇ ਬਾਕੀ ਤੁਹਾਨੂੰ ਪਤਾ ਵੀ ਹੁਣ ਫਿਰ ਵੀ ਭਾਅ ਨਾਲ ਲੱਭ ਕੇ ਲਿਆਉਣਾ ਪੈਂਦਾ ਵੀ ਕੋਈ ਵੀਰ ਲੈ ਵੀ ਲਵੇ।
ਹਾਂ ਨਹੀਂ ਤੇ ਗੱਲ ਹੈ।
ਨਾਲੇ ਇੰਨਾ ਭਾਅ ਹੁਣ ਬਿਲਕੁਲ ਬੜਾ ਘੱਟ ਡਿਆ ਜੋ ਲੱਭਣਾ, ਜਿਹੜਾ ਵੀ ਕੋਈ ਲੱਖੋਂ ਬਾਹਰ ਗੱਲਾਂ ਡਿਆ ਜੋ ਕਰਨਾ।
ਹਾਂ, ਬਾਕੀ ਨਾਲੇ ਗੱਲ ਇਦਾਂ ਹੀ। ਨਾਲੇ ਹੁਣ ਪਤਾ ਗੱਲ ਕੀ, ਝੋਨੇ ਦਾ ਸੀਜ਼ਨ ਆ ਗਿਆ ਨਾ, ਝੋਨਾ ਲੋਕੀ ਲਾਉਣ ਲੱਗੇ ਨਾ।
ਹਾਂਜੀ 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 ਹਾਂ।
ਤੇ ਆਪਣਾ ਵੀਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਿਹੜੀ ਐਡਰੈਸ ਬੋਲਦੀ ਹੈ?
ਐਡਰੈਸ ਆਪਣਾ ਸੋਹਰ ਸਿੰਘ ਪਿੰਡ ਜੀ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹੂੰ ਹੂੰ ਠੀਕ ਹੈ ਜੀ।
ਫੋਨ ਨੰਬਰ ਆਪਣਾ 88721179।
ਠੀਕ ਹੈ ਜੀ।
ਹਾਂਜੀ, ਨਾਮ ਸਿੰਘ ਸਕੱਤਰ ਸਿੰਘ।
ਨਾਮ ਸਕੱਤਰ ਸਿੰਘ। ਠੀਕ ਹੈ ਜੀ।
ਹਾਂਜੀ
ਤੇ ਇਹਨਾਂ ਨਾਲ ਆ ਗਿਆ ਆਪਣੇ ਕੋਲ ਦੋ ਮੱਝਾਂ ਤੇ ਇੱਕ ਗਾਂ।
ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਮੱਝ ਕਿੰਨਵਾਂ ਸੂਆ ਸੂਈ,
ਇਹ ਵੀਰ ਜੀ ਦੂਜਾ ਸੂਆ ਸੂਈ ਤੇ ਤੀਜੇ ਦੀ ਐਤੀ ਗੱਭਣ ਆ।
ਕਿੰਨੇ ਚਿਰ ਦੀ ਗੱਭਣੀ,
ਇਹ ਜੋ 6 ਮਹੀਨਿਆਂ ਤੋਂ ਬਾਹਰ ਆ ਤੇ 7 ਤੋਂ ਅੰਦਰ ਆ।
ਛੇਆਂ ਤੋਂ, ਯਾਨੀ ਕਿ 6.5 ਮਹੀਨੇ ਦੇ।
ਚੈੱਕ ਪਾਸ। ਹਾਂਜੀ, 6.5 ਦੀ, 6 ਦੀ ਲਾਓ ਤੁਸੀਂ।
ਠੀਕ ਹੈ ਜੀ।
6 ਕਿਲੋ ਇਹਦੇ ਥੱਲੇ ਦੁੱਧ ਜੋ।
ਆਪਣੇ ਵੱਲੋਂ ਪੂਰੀ ਕਨਫਰਮ ਹੈ।
ਮੈਂ ਨਾ ਵੀਰ ਜਿਹੜਾ ਮਰਜੀ ਇੱਥੇ ਚੈੱਕ ਕਰਾ ਲਿਆ, ਆਪਦਾ ਡਾਕਟਰ ਲਿਆਣ ਕੇ ਚੈੱਕ ਕਰਾ ਕੇ ਲੈ ਜੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
6 ਕਿਲੋ ਦੁੱਧ ਮਿਲਦੀ ਦੋਵੇਂ ਟਾਈਮ।
ਦੋਵੇਂ ਟਾਈਮ ਜੀ।
ਠੀਕ, ਪਹਾੜੇ ਤੇ ਮਿਲਦੀ।
ਹਾਂਜੀ ਹਾਂਜੀ, ਪਹਾੜੇ ਤੇ ਹੀ।
ਤੇ ਕੋਈ ਥਣਾਂ ਦੀ ਵਾਧ ਘੱਟ, ਕੋਈ ਭੂਰ ਛੱਟਾ?
ਮੈਂ ਨਾ ਚੋਣ ਚਾਣ ਇੱਕ ਨੰਬਰ ਆ ਜੀ, ਐਡੀ ਚਵਾਈ ਸਾਫ ਆ, ਕੋਈ ਹਿਸਾਬ ਨਹੀਂ।
ਠੀਕ ਹੈ ਜੀ। ਕੱਢੀਏ ਬਾਹਰ ਵੀਰ। ਲਓ ਦੋਸਤੋ, ਸੂਆ ਦੂਜਾ ਸੂਈ, ਤੀਜੇ ਸੂਏ ਤੇ ਗੱਭਣ, ਕੋਈ 6.5 ਮਹੀਨੇ ਦਾ ਟਾਈਮ ਹੋਊਗਾ ਜੀ। 6 ਲੀਟਰ ਦੁੱਧ ਵੀਰ ਕਹਿੰਦਾ ਦਿੰਦੀ ਹੈ, ਦੋਵੇਂ ਟਾਈਮ ਮਿਲਦੀ ਹੈ।
ਬਾਕੀ ਦੋਸਤੋ ਜਿਹੜੇ ਵੀਰ ਨੇ ਖੜਨੀ ਆ, ਬੇਸ਼ੱਕ ਆਪਣਾ ਕੋਈ ਵੀਰ ਡਾਕਟਰ ਨਾਲ ਲਿਆਵੇ, ਆਪਣੀ ਤਸੱਲੀ ਜ਼ਰੂਰ ਕਰ ਲੇ, ਕਿਉਂਕਿ ਮੁੜ ਕੇ ਬਾਅਦ ਦੇ ਵਿੱਚ ਜਦੋਂ ਪਸ਼ੂ ਅਗਲੇ ਘਰ ਚੱਲ ਜਾਂਦਾ, ਫੇਰ ਕਈ ਵਾਰ ਵੀਰ ਆਖਣ ਲੱਗ ਪੈਂਦੇ ਵੀ ਸਾਡੇ ਨਾਲ ਕੋਈ ਗਲਤ ਗੱਲ ਹੋਈ ਹੈ, ਮਿਸਟੇਕ ਹੋਈ ਹੈ ਕੋਈ, ਅਸੀਂ ਆਪਣੀ ਕਨਫਰਮ ਨਹੀਂ ਕਰ ਸਕੇ।
ਹਾਂਜੀ।
ਇਸ ਕਰਕੇ ਦੋਸਤੋ ਮੈਂ ਹਰ ਵੀਡੀਓ 'ਚ ਬੇਨਤੀ ਕਰਦਾ, ਪਸ਼ੂ ਸੂਇਆ ਹੋਵੇ, ਗੱਭਣ ਹੋਵੇ ਜਾਂ ਤੋਕੜ ਗੱਭਣ ਹੋਵੇ ਜਾਂ ਸੱਜਰ ਹੋਵੇ, ਤਸੱਲੀ ਕਰਨੀ ਤੁਹਾਡਾ ਹੱਕ ਹੈ। ਲਓ ਜੀ ਕਰੋ ਚੈੱਕ, ਇਹਦੀ ਪਿੱਠ ਪੁੜੀ ਦੀ ਚੌੜਾਈ ਚੈੱਕ ਕਰ ਲਓ। ਆ ਲਓ ਜੀ ਕਰੋ ਚੈੱਕ। ਲਿਆਓ ਜੀ,
ਉਹ ਚੁੱਪ।
ਆਓ ਜੀ, ਲਓ ਜੀ ਕਰੋ ਚੈੱਕ। ਦੋਸਤੋ ਬਹੁਤ ਸੋਹਣੀ ਮੱਝ ਹੈ, ਜੇ ਕੋਈ ਵੀਰ ਸਾਂਭ ਲੂਗਾ ਤੇ ਤਕਰੀਬਨ ਜੇ ਵੇਖੀਏ ਟਾਈਮ ਤੇ ਕੋਈ ਇਹਦਾ 3.5 3 3.5 ਮਹੀਨੇ ਦਾ ਟਾਈਮ ਸੂਣ ਦੇ ਵਿੱਚ ਰਹਿ ਗਿਆ। ਤੇ ਅਜੇ ਦੋਸਤੋ ਮਿਲਦੀ ਹੈ ਦੋਵੇਂ ਟਾਈਮ 6 ਲੀਟਰ ਦੁੱਧ ਜਿਹੜਾ ਹੁਣ ਮੌਕੇ ਦਾ ਤਿਆਰ ਹੋਊਗਾ। ਆਹ ਦੀ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ।
ਭਾਜੀ ਮੱਝ ਵੇਖੋ ਕਿੱਡੀ ਸਾਫ ਥਣ ਚੱਡੇ ਦੀ, 13 ਲੀਟਰ ਦੀ ਗਾਰੰਟੀ ਦਿੱਤੀ ਉਹਨਾਂ ਸੱਜਰ ਦੀ।
ਹਾਂਜੀ ਹਾਂਜੀ, ਠੀਕ ਹੈ ਜੀ, ਸੱਜਰ ਦੀ, ਸੱਜਰ ਦੀ, ਠੀਕ ਹੈ ਜੀ।
ਹਾਂਜੀ, ਵੇਖੋ ਸਰੀਰ ਵੇਖੋ ਕਿਹੜਾ।
ਆ ਲਓ ਜੀ, ਬਿਲਕੁਲ ਦੋਸਤੋ ਪਤਲੀ ਚਮੜੀ, ਸਿੰਗਲ ਹੱਡੀ ਮੱਝ।
ਹਾਂਜੀ,
ਕਨਫਰਮ ਦੋਸਤੋ ਚੈੱਕ ਪਾਸ ਹੈ ਵੀਰ ਵੱਲੋਂ ਆਪਣੀ ਪੂਰੀ, ਮਤਲਬ ਵੀਰ ਕਹਿੰਦਾ ਵੀ ਸਾਡੀ ਤਸੱਲੀ ਹੈ, ਜਿਹੜੇ ਵੀਰ ਨੇ ਖੜਨੀ ਆਪਣਾ ਬੇਸ਼ੱਕ ਡਾਕਟਰ ਨਾਲ ਲੈ ਆਵੇ। ਅੱਛਾ ਵੀਰ ਸਕੱਤਰ, ਮੁੱਲ ਇਹਦਾ ਕੀ ਕਰਨਾ?
ਮੁੱਲ ਜਿਹੜਾ ਘਰ ਵਾਧ ਨਹੀਂ ਕਰਨਾ ਜੀ, ਹਾਂ ਨਾ 65 ਦੀ ਦੇ ਦਈਏ,
ਕਿੰਨਾ ਕੁ ਮਾਨ ਤਾਣ ਫਿਰ?
ਕੋਈ ਨਹੀਂ ਕਰ ਦਾਂਗੇ ਮਾਨ ਤਾਨ ਮੌਕੇ ਦੇ ਵੀਰਾਂ ਦਾ।
ਅੱਛਾ, ਮਤਲਬ ਹੋਰ 63
63 ਦੀ ਦੇ ਦਾਂਗੇ, ਮੁੱਲ ਜੋ ਮਰਜ਼ੀ ਕਰੀਏ, ਹਾਂ ਨਾ 63 ਦੀ ਮੱਝ ਦੇ ਦਾਂਗੇ, ਚਲੋ ਬਾਹਰ ਦੀ ਦੇ ਦਾਂਗੇ,
62,000 ਦੀ ਨਹੀਂ ਹੁੰਦੀ, 62,000 ਦੇ ਵਿੱਚੋਂ ਕੋਈ ਛੋਟ ਛੱਪਾ ਹੋਊਗਾ ਥੋੜਾ ਬਹੁਤ।
ਛੋੜ ਛੱਪਾ ਹੀ ਕੋਈ 100-200 ਛੋੜ ਛੱਪਾ ਕਰਾਂਗੇ।
ਲਓ ਦੋਸਤੋ ਮੁੱਲ ਜੇ ਵੇਖੀਏ ਮੱਝ ਦੇ ਹਿਸਾਬ ਨਾਲ ਤੇ ਮੁੱਲ ਦੋਸਤੋ ਬਿਲਕੁਲ ਜਾਇਜ਼ ਆ ਬਾਜ਼ਾਰ ਦੇ ਹਿਸਾਬ ਨਾਲ। 6 ਲੀਟਰ ਦੁੱਧ ਵੀ ਆ, 6.5 ਮਹੀਨੇ ਦੀ ਗੱਭਣ ਵੀ ਹੈ ਤੇ ਦੋਸਤੋ ਹੁਣ ਤਕਰੀਬਨ ਦੋਵੇਂ ਟਾਈਮ ਮਿਲਦੀ ਹੈ ਜੀ।
ਹਾਂਜੀ ਹਾਂਜੀ
ਤੇ 62,000 ਰੁਪਈਆ ਮੁੱਲ ਆ। ਜੇ ਦੋਸਤੋ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਮੁੱਲ ਜਾਇਜ਼ ਹੀ ਆ, ਬਾਕੀ ਇਹਦੇ ਵਿੱਚੋਂ ਵੀ ਜਿਹੜਾ ਤਾਂ ਆਇਆ ਗਿਆ ਦਾ ਮਾਨਤਾਨ ਜਿਹੜਾ ਉਹ ਮੌਕੇ ਤੇ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਮੱਝ ਹੈ ਵੀ 2 ਨੰਬਰ।
ਹਾਂਜੀ, ਇਹਨੂੰ ਵੀਰ ਜੀ ਸੂਈ ਨੂੰ ਹੋ ਗਏ 2-2.5 ਮਹੀਨੇ, ਬੱਚਾ ਇਹਦਾ ਮਰ ਗਿਆ ਜੀ।
ਅੱਛਾ ਜੀ, ਅੱਛਾ ਜੀ,
ਹਾਂਜੀ, ਇਹਦੇ ਮੱਝ ਬਹੁਤੀ ਵੱਡੀ ਹਰਿਆਣੇ ਦੀ ਹੈ ਨਾ, ਬੰਦਿਆਂ ਦਾ ਹੋ ਗਿਆ ਝਗੜਾ, 10 ਦਿਨ ਤੁਸੀਂ ਕਹਿਣਾ ਝੂਠ ਮਾਰਦਾ, ਪਾਣੀ ਦੇ ਰਹੀ ਹੈ ਵਿਚਾਰੀ।
ਠੀਕ ਹੈ ਜੀ, ਠੀਕ ਹੈ,
ਹਾਂ, ਆ ਮੱਝ ਦੇ ਦੁੱਧ ਹੀ 12-13 ਕਿਲੋ, ਉਹਨਾਂ ਮੱਝ ਟੁੱਟ ਗਈ ਕੋਲੋਂ ਕਿ ਪਾਣੀ ਢਾਹ ਜਾਂਦੇ ਰਹੇ ਤੇ ਬੱਝੀ ਰਹੀ।
ਚਲੋ ਜੀ, ਚਲੋ ਸ਼ੌਕ ਤੋਂ ਸਰਾਣੀ ਹੈ ਨਾ।
ਮੱਝ ਵੇਖੋ ਕੱਦ ਕਿੱਡਾ ਹੈ, ਹਰਿਆਣੇ ਦੀ ਹੀ। ਹਾਂਜੀ, ਹੁਣ ਇਹਦੇ ਥੱਲੇ ਜਿਹੜਾ ਦੁੱਧ ਹੋਊ ਵੀਰ ਜੀ 7 ਲੀਟਰ ਹੋਊਗਾ ਪੱਕਾ ਜਿਹੜਾ ਵਧੀਆ, ਦੋਵੇਂ ਟਾਈਮ ਜੀ।
ਤੇ ਹੁਣ ਦੁੱਧ ਕਿੰਨਾ ਵੀਰ? ਪੱਕਾ ਦੁੱਧ ਦੋਵੇਂ ਟਾਈਮ ਮਿਲਦੀ ਹੈ। ਕੱਢੀਏ ਬਾਹਰ।
ਹਾਂਜੀ,
ਲਓ ਦੋਸਤੋ ਸੂਆ ਦੂਜਾ ਸੂਈ, ਜੇ ਕੋਈ ਸਾਂਭ ਖੁਣ ਥੋੜੀ ਜਿਹੀ ਰਹਿ ਗਈ ਹੈ ਤੇ ਦੁੱਧ ਦੋਸਤੋ 7 ਲੀਟਰ ਜਿਹੜਾ ਮੌਕੇ ਦਾ ਤਿਆਰ ਹੋਊਗਾ। ਕੋਈ ਵੀਰ ਆਪਣੀ ਤਸੱਲੀ ਬੇਸ਼ੱਕ ਕਰ ਲਈ ਚੋ ਕੇ ਇੱਕ ਟਾਈਮ ਦੋ ਟਾਈਮ।
ਕੱਦ ਵੇਖੋ ਮੱਝ ਦਾ।
ਕੱਦ ਕਾਠ ਦੋਸਤੋ ਮੈਂਹ ਦਾ ਪੂਰਾ ਉੱਚਾ ਲੰਬਾ। ਆ ਲਓ ਜੀ ਕਰੋ ਚੈੱਕ। ਬਾਕੀ ਦੋਸਤੋ ਮੌਸਮ ਗਰਮੀ ਦਾ ਵਾ, ਪੱਠਾ ਡਕਾਰਿਆ ਤੁਹਾਨੂੰ ਪਤਾ ਹੋਣਾ ਇਸ ਵੇਲੇ ਘੱਟ ਆ। ਲਓ ਜੀ ਕਰੋ ਚੈੱਕ ਜੀ, ਲਿਆਓ ਜੀ।
6 ਕਿਲੋ ਦੁੱਧ ਦੋਸਤੋ ਦੋਵੇਂ ਟਾਈਮ ਵੀਰ ਕਹਿੰਦਾ ਮਿਲਦੀ ਹੈ।
ਨਹੀਂ ਜੀ, 7 ਕਿਲੋ।
ਅੱਛਾ, 7 ਕਿਲੋ ਜੀ।
ਹਾਂਜੀ।
ਠੀਕ ਹੈ ਜੀ।
ਦੁੱਧ ਤੇ ਮੱਝ ਦੇ ਥੱਲੇ 11-12 ਕਿਲੋ ਹੀ, ਤੁਹਾਨੂੰ ਮੈਂ ਦੱਸਿਆ ਵੀ ਮੱਝ 10 ਦਿਨ ਪਾਣੀ ਤੇ ਹੀ ਰਹੀ ਵਿਚਾਰੀ।
ਠੀਕ ਹੈ ਜੀ। ਲਓ ਦੋਸਤੋ, ਤਾਂ ਕੱਦ ਕਾਠ ਹੈ ਜੀ।
ਮਾਰਤੀ ਭੁੱਖੀ, ਮੱਝ ਦੇ ਥੱਲੇ 11-12 ਕਿਲੋ, ਹੁਣ ਵੀ ਉਹਨਾਂ ਕਿਤਾਬਾਂ ਦੇ ਆਊਗੀ। ਉਹ ਬੰਦਿਆਂ ਨੇ ਕਿਹਾ।
ਦੋਸਤੋ ਕਰ ਲਓ ਚੈੱਕ ਕੁਆਲਿਟੀ ਦੀ। ਆ ਲਓ ਜੀ।
ਇਹ ਕੱਲ ਦੀ ਦੇ ਵਿਚਾਰੀ ਮੂੰਹ ਹੀ ਨਹੀਂ ਚੁੱਕਣ ਦੀ ਖੁਰਲੀ ਚ ਤੇ।
ਠੀਕ ਹੈ ਜੀ।
ਹਾਂਜੀ।
ਸਕੱਤਰ ਵੀਰ, ਇਹਦਾ ਮੁੱਲ ਕਰਨਾ।
ਇਹ ਵੀ ਮੱਝ ਦੇ ਚਲੋ ਕੱਦ ਕਾਠ ਵੇਖੋ, ਹਰਿਆਣੇ ਦੀ ਮੱਝ ਆ। ਇਹ ਵੀ 65 ਦੀ ਦੇ ਦਈਏ ਜੀ, ਮੱਝ ਦੇ ਉਤਨਾ ਵੱਧ ਆ।
ਕਿੰਨਾ ਕਮਾਲ ਕਿੰਨਾ ਕੁ ਮਾਨ ਲੈਣਾ, ਕਿਉਂਕਿ ਲਿੱਸੀ ਹੈ ਥੋੜੀ ਜਿਹੀ।
ਚਲੋ ਬਰਾਬਰ ਹੀ ਦੇ ਦਾਂਗੇ ਦੋਵੇਂ, ਬਰਾਬਰ ਹੀ ਦੇ ਦਾਂਗੇ ਜੀ।
ਬਰਾਬਰ ਕਰਦੀ ਮੈਂ ਨਾ ਅੰਦਰ ਕਰੀਏ ਥੋੜੀ ਜਿਹੀ।
ਨਹੀਂ, ਅੰਦਰ ਨਹੀਂ ਕਰੀ।
ਹਾਂ, ਬਾੜ ਬਾੜ ਕਰਦੀ ਹੈ।
ਮੱਝ ਬਹੁਤ ਚੰਗੀ ਜੋ, ਥਣ ਚੱਡੇ, ਦੁੱਧ ਇਹਨੇ ਫੇਰ ਉਹਨੇ ਕਰ ਆਉਣਾ ਜੋ।
ਚਲੋ ਠੀਕ ਹੈ ਜੀ, 62 ਤੋਂ 62।
ਆਹ ਤੇ ਚਲੋ ਅਜੇ ਹੁਣ ਤੁਹਾਨੂੰ ਪਤਾ ਟਾਈਮ ਕਿਹੜਾ ਜੇ, ਡੰਗਰ ਪੱਠਾ ਡੱਕਾ ਪੈਣ ਵਾਲਾ ਏ।
ਠੀਕ ਹੈ ਜੀ।
ਤੇ
ਦੋਸਤੋ 62,000 ਰੁਪਇਆ ਦੋਵਾਂ ਦਾ ਮੁੱਲ।
ਕੋਈ ਨੀ, ਮੌਕੇ ਤੇ ਹੋਰ ਕਰ ਦਾਂਗੇ ਮਾਨ ਤਾਨ।
ਤੇ ਜੇ ਕੋਈ ਵੀਰ ਜੋੜਾ ਖਰੀਦ ਲਿਆ ਤਾਂ ਇਹ 1,24,000 ਰੁਪਇਆ ਬਣਦਾ ਦੋਵਾਂ ਦਾ।
ਜੇ ਕੋਈ ਜੋੜਾ ਖਰੀਦ ਲੂ ਫਿਰ ਕਰ ਦਾਂਗੇ 2000 ਹੋਰ ਮਾਨ।
1,22,000 ਹੋ ਗਿਆ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਜੇ ਕੋਈ ਵੀਰ ਖਰੀਦੂਗਾ ਜੋੜਾ ਤੇ ਫਿਰ 1,22,000 ਦੀਆਂ। ਤੇ ਜੇ ਕੋਈ ਵੀਰ ਕੱਲੀ ਕੱਲੀ ਦਾ ਸੌਦਾ ਕਰੂਗਾ ਤੇ ਫਿਰ ਦੋਸਤੋ 62,000 ਰੁਪਇਆ, 1,24,000 ਰੁਪਇਆ ਦੋਵਾਂ ਦਾ ਬਣਦਾ।
ਹਾਂਜੀ, ਚੱਲ ਪੁੱਤ।
ਆਪਣੀ ਸੋਚ ਸਮਝ ਨਾਲ ਤਸੱਲੀ ਕਰਕੇ ਆਪਣੀ ਪਸ਼ੂ ਖਰੀਦ ਲਿਓ ਜੇ। ਇਸ ਤੋਂ ਅੱਗੇ ਵੀਰ ਦੇ ਕੋਲ ਇੱਕ ਗਾਂ ਵੀ ਆ, ਦੱਸੀਏ ਵੀਰ ਇਹਦੇ ਬਾਰੇ।
ਇਹ ਵੀ ਵੀਰ ਜੀ 2 ਕੁ ਮਹੀਨੇ ਹੋ ਗਏ ਸੂਈ ਨੂੰ, ਇਹਦੇ ਥੱਲੇ 7 ਕਿਲੋ ਦੁੱਧ ਜੋ।
ਦੋਵੇਂ ਟਾਈਮ ਮਿਲਦੀ ਹੈ ਜੀ?
ਹਾਂਜੀ, ਦੋਵੇਂ ਟਾਈਮ, ਬੱਚਾ ਗਿਆ ਮਾਰੇ ਦਾ।
ਅੱਛਾ ਜੀ।
ਹਾਂਜੀ।
ਤੇ ਅੱਗੇ ਗਾਂ ਟੀਕਾ ਟੂਕਾ ਲੱਗਾ ਕੋਈ?
ਟੀਕਾ ਇਹਨੂੰ ਆਂਦੇ ਆ ਵੀ 1.5 ਕੁ ਮਹੀਨਾ ਹੋ ਗਿਆ ਭਰਾਏ ਨੂੰ, ਆਪਾਂ ਤਾਂ ਨਹੀਂ ਆਂਦੇ।
ਕਨਫਰਮ ਨਹੀਂ, ਕਨਫਰਮ ਕੋਈ ਨਹੀਂ।
ਹਾਂਜੀ, ਮੈਨੂੰ ਆਂਦੇ ਚੈੱਕ ਕਰਾ ਲਾ, ਮੈਂ ਕਿਹਾ ਨਹੀਂ ਆਪਾਂ ਨਹੀਂ, ਗਾੜੀ ਅਗਲੇ ਦੇ ਕਰਮ ਜਿੰਨੇ ਵੀਰ ਨੇ ਚੈੱਕ ਕਰਾਉਣੀ ਹੋਏ ਕਰਾ ਸਕਦੇ।
ਕੱਢੋ ਜੀ ਬਾਹਰ। ਠੀਕ ਹੈ ਜੀ। 3 ਮਹੀਨੇ ਹੋ ਗਏ ਸੂਈ ਨੂੰ ਜੀ।
ਹਾਂਜੀ।
ਲਓ ਦੋਸਤੋ, ਟਾਈਮ 3 ਮਹੀਨੇ ਦਾ ਇਹਨੂੰ ਸੂਈ ਨੂੰ ਹੋ ਗਿਆ ਜੀ ਤੇ ਡੇਢ ਕੁ ਮਹੀਨਾ ਕੋਈ ਟੀਕਾ ਲੱਗੇ ਨੂੰ ਹੋ ਗਿਆ। ਉਹ ਜਿਹੜਾ ਵੀਰ ਖੜੂਗਾ ਕਿਸਮਤ ਉਹਦੀ। 7 ਲੀਟਰ ਦੁੱਧ ਹੁਣ ਤਿਆਰ ਹੈ ਜੀ। ਜਰਸੀ ਤੇ ਸਾਹੀਵਾਲ ਵਾਲਾ ਦੋਸਤੋ ਕ੍ਰੋਸਿੰਗ ਰੱਖਦੀ ਹੈ ਜੀ। ਲਓ ਜੀ, ਚਵਾਈ ਚ ਵੀ ਵੀਰ ਵਧੀਆ ਜੀ, ਕੋਈ ਛਾੜ ਛੁੜ ਨਹੀਂ ਮਾਰਦੀ।
ਮੈਂ ਨਾ ਇੱਕ ਨੰਬਰ ਜੀ, ਐ ਸੀਲ ਸਲੱਗ ਫੇਰਾ, ਭਾਵੇਂ ਜਨਾਨੀ ਬਹਿ ਕੇ ਚੋਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੋਈ ਲੱਤ ਛੜੀ ਨਹੀਂ ਆ।
ਲਓ ਦੋਸਤੋ, ਮੈਂ ਤੁਹਾਨੂੰ ਦੱਸਤਾ ਵੀ ਸਾਹੀਵਾਲ ਤੇ ਜਰਸੀ ਦੇ ਨਾਲ ਕ੍ਰੋਸਿੰਗ ਰੱਖਦੀ ਹੈ, ਚੈੱਕ ਕਰ ਲਿਓ ਜੀ।
ਹਾਂਜੀ
7 ਲੀਟਰ ਦੁੱਧ ਵੀਰ, ਕੀ ਮੁੱਲ ਕਰਨਾ ਦਾ?
ਹਾਂਜੀ ਹਾਂਜੀ, 7 ਲੀਟਰ। 15 ਦੀ ਦੇ ਦਈਏ ਜੀ।
ਕਿੰਨੀ ਕੁ ਗੁੰਜਾਇਸ਼ ਹੋ ਸਕਦੀ? 15 ਇੱਕ ਹੀ ਵਾਰੀ ਕਰਦੇ
ਹਾਂ ਨਾ, 12,000 ਦੀ ਦੇ ਦਾਂਗੇ,
10 ਦੀ ਪੂਰੀ ਦਿਨ ਦੀ।
ਫਿਰ ਕੋਈ ਵਿੱਚੋਂ ਛੋੜ ਛੱਪਾ ਨਹੀਂ ਹੋਣਾ, 10 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਦੋਸਤੋ, ਪੂਰਾ 10,000 ਰੁਪਈਆ ਮੁੱਲ ਖਿੱਚ ਕੇ ਲਵਾਤਾ ਅੱਗੇ ਪਹਿਲੋਂ, ਤੇ ਇਹਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਸਿਰਫ 100-200 ਰੁਪਈਆ ਛੋੜ ਛੱਪਾ ਜਿਹੜਾ ਮਾਨਤਾਨ ਹੋਊਗਾ।
ਹਾਂ ਨਾ। ਹਾਂਜੀ,
ਤਿੰਨ ਨਗ ਤੁਹਾਨੂੰ ਦਿਖਾਏ ਵੀਡੀਓ ਦੇ ਵਿੱਚ, ਦੋ ਮੱਝਾਂ।
ਗਾਂ ਨੂੰ 4 ਦਿਨ ਸਾਂਭ ਲਈਏ ਤੇ ਗਾਂ ਨੇ ਦੁੱਧ 11-12 ਕਿਲੋ ਕਰ ਆਉਣਾ।
ਠੀਕ ਹੈ ਜੀ।
ਅਜੇ ਤੁਹਾਨੂੰ ਪਤਾ ਪੱਠੇ ਪੱਠੇ ਅੱਜ ਹੀ ਸਟਾਰਟ ਕੀਤੇ।
ਚਲੋ ਉਹ ਤੇ ਜਿਹੜਾ ਕੋਈ ਵੀਰ ਖੜੂਗਾ ਉਹਨੇ ਆਪੇ ਆਪਦੀ ਸੇਵਾ ਨਾਲ ਸਾਂਭ ਲੈਣੀ ਸੋਚਣਾ।
ਹਾਂਜੀ ਹਾਂਜੀ।
ਮੱਝ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਵਿਖਾਈ ਹੈ ਤੋਕੜ ਗੱਬਣ, ਕਨਫਰਮ ਚੈੱਕ ਪਾਸ। ਇਹਦੇ ਨਾਲ ਜਿਹੜੀ ਬੱਧੀ ਮੱਝ ਹੋਊ ਦੋਸਤੋ, 3 ਕੁ ਮਹੀਨੇ ਦਾ ਟਾਈਮ ਹੋਗਾ ਸੂਈ ਨੂੰ, ਤੇ ਗਾਂ ਨੂੰ ਵੀ ਦੋਸਤੋ ਕੋਈ 3 ਕੁ ਮਹੀਨੇ ਦਾ ਟਾਈਮ ਸੂਈ ਨੂੰ ਹੋਗਾ ਤੇ 1.5 ਮਹੀਨਾ ਗੜੀ ਟੀਕਾ ਲੱਗੇ ਨੂੰ ਹੋਇਆ ਜੇ, ਕਨਫਰਮ ਕੋਈ ਨਹੀਂ ਦੋਸਤੋ ਦੀ।
ਤਿੰਨ ਨਗ ਵਿਖਾਏ, ਤਿੰਨੇ ਨਗ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸਕੱਤਰ ਸਿੰਘ ਨਾਮ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲੋ।
ਫੋਨ ਨੰਬਰ 88721179।
ਠੀਕ ਹੈ ਜੀ।
ਇੱਕ ਆਪਣਾ ਭਰਾ ਹੋਰ ਛੋਟਾ, ਉਹ ਯੂਕੇ ਬੈਠਾ, ਉਹਨਾਂ ਦਾ ਵੀ ਐਤਕੀਂ ਨੰਬਰ ਦਵਾਂਗੇ।
ਹਾਂਜੀ। ਠੀਕ ਹੈ।
ਹਾਂਜੀ, ਅਰਸ਼ਦੀਪ ਸਿੰਘ ਉਹਦਾ ਨਾਂ ਹੈ।
ਠੀਕ ਹੈ। ਅੱਛਾ ਜੀ।
ਜੇ ਉਹ ਫੋਨ ਨਾ ਲੱਗੇ ਤੇ ਉਹ ਇੱਕ ਨਾ ਲੱਗੇ ਤੇ ਉਹਦਾ WhatsApp ਕਾਲ ਲੱਗਣਾ, ਉਹਦੇ ਨਾਲ ਗੱਲ ਕਰ ਸਕਦੇ ਆ।
ਠੀਕ ਹੈ ਜੀ।
ਇੱਕ ਨੰਬਰ ਆਪਣਾ ਦਊਂਗਾ ਮੈਂ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਯੂਕੇ ਬੈਠਾ ਹੈ ਵਕਤ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਇੱਕ ਨੰਬਰ ਉਹਨਾਂ ਦਾ ਦਵਾਂਗੇ।
ਕੋਈ ਗੱਲ ਨਹੀਂ। ਠੀਕ ਠੀਕ ਠੀਕ।
ਹਾਂਜੀ, ਇਸੇ ਹੀ ਪਾ ਦਿਓ ਤੇ।
ਅਗਲੀ ਵੀਡੀਓ ਨੰਬਰ ਪਾ ਦਾਂਗੇ। ਠੀਕ ਹੈ ਜੀ, ਇਸੇ ਵੀਡੀਓ 'ਚ ਪਾ ਦਾਂਗੇ।
ਹਾਂਜੀ ਹਾਂਜੀ। ਤੇ ਬਾਕੀ ਜਿਹੜਾ ਵੀਰ ਮੱਝ ਆ ਖੜੂਗਾ, 12 ਲੀਟਰ ਨਾ ਦੁੱਧ ਅੱਜ ਤੋਂ 10 ਦਿਨਾਂ ਨੂੰ ਕਰੇ ਤੇ ਮੈਨੂੰ ਆਖੇ ਵੀ ਕੀ ਕਿਹਾ ਇਹ ਤੁਹਾਂ।
ਓਕੇ ਜੀ। ਠੀਕ ਹੈ ਜੀ, ਚਲੋ ਉਹ ਤੇ ਜਿਹੜੇ ਵੀਰ ਨੇ।
12 ਲੀਟਰ ਫੇਰ ਉਹਨਾਂ ਕੋਲ ਤਾਂ ਤੇ ਆਊਗੀ ਮੱਝ।
ਠੀਕ ਹੈ ਜੀ।
ਆਪ ਉਹਨਾਂ ਗਰੰਟੀ ਨਾਲ ਬੰਦਿਆਂ ਨੇ ਕਿਹਾ ਸੀ, ਆਪ ਤੇ ਘਰੇ ਨਹੀਂ ਉਹ ਵਿਚਾਰੇ ਤੇ ਉਹਨਾਂ ਬਾਹਰੋਂ ਬਾਹਰ ਫਿਰ ਆਂਦਾ ਵੀ ਲੈ ਆ ਮੱਝ ਤੇ ਲਿਆਣ ਕੇ ਤੇ ਕਰ ਲਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਚਲੋ ਕੋਈ ਗੱਲ ਨਹੀਂ, ਜਿਹੜਾ ਵੀਰ ਖੜੂਗਾ ਉਹਨੇ ਸੇਵਾ ਕਰਨੀ ਆਪੇ, ਵੀਰ ਜਿਹਨੇ ਪੈਸੇ ਖਰਚਣੇ ਨੇ ਸੇਵਾ ਤਾਂ ਕਰਨੀ ਕਰਨੀ ਹੈ ਨਾ।
ਹਾਂਜੀ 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 ਹਾਂਜੀ। ਹਾਂ, ਕੱਦ ਵੇਖੋ, ਏਡੇ ਏਡੇ ਘਰ ਚ ਨਹੀਂ ਕੱਦ ਹੈਗੇ ਮੱਝਾਂ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਚਲੋ ਭਾਅ ਨਾਲ ਬਹੁਤ ਮਾਲ ਆ ਤੇ ਵੀਰਾਂ ਨੂੰ ਐਸੇ ਕਰਕੇ ਲੱਭ ਕੇ ਲਿਆਈਦਾ, ਲੇਟ ਵੀਡੀਓ ਪਾਈ ਦੀ ਤਾਈਓ ਹੀ।
ਠੀਕ ਹੈ ਜੀ,
ਤੁਹਾਨੂੰ ਪਤਾ ਵੀਡੀਓ ਤੇ ਮਾਲ ਭਾਅ ਨਾਲ ਹੀ ਵਿਕਣਾ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਜੇ ਫਿਰ ਮੁੱਲ ਵੱਡੇ ਕਰਾਂਗੇ ਤੇ ਉਹ ਕਿੱਥੇ ਵਿਕਣੀਆਂ ਹੈ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।